ਸਤਿ ਸ਼੍ਰੀ ਅਕਾਲ ਦੋਸਤੋ, ਪਬਲਿਕ ਸਮਾਣਾ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ, ਕਿਉਂਕਿ ਦੋ ਸਾਲ ਪਹਿਲਾਂ ਜਿਹੜੀ ਹੈ ਕਾਂਗਰਸ ਦੀ ਸਰਕਾਰ ਦੇ ਵੱਲੋਂ ਜਿਹੜੀ ਹੈ ਸਮਾਣਾ ਦੀ ਭਵਾਨੀਗੜ੍ਹ ਸੜਕ ਹੈ ਜਿਹੜੀ ਡਬਲ ਵੇ ਬਣੀ ਸੀ ਤੇ ਅੱਜ ਜਿਹੜੀ ਹੈ ਵਨ ਵੇ ਬਣਨ ਜਾ ਰਹੀ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪਬਲਿਕ ਸਮਾਣਾ ਨਿਊਜ਼ ਦੀ ਟੀਮ ਦੇ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀ ਕਿ ਜਿਹੜਾ ਇਹ ਸਰ- ਸੜਕ ਹੈ ਇਹਨੂੰ ਜਿਹੜਾ ਵਨ ਵੇ ਬਣਾ ਦਿੱਤਾ ਜਾਵੇ, ਤਾਂ ਕਿ ਲੋਕਾਂ ਦੀ ਜਿਹੜੀਆਂ ਜਾਨਾਂ ਦਾ ਨੁਕਸਾਨ ਹੈ ਉਹ ਬਹੁਤ ਹੁੰਦਾ ਸੀ। ਤੇ ਪਿਛਲੇ ਦਿਨਾਂ ਦੇ ਵਿੱਚ ਕੁਝ ਲੋਕਾਂ ਦੇ ਇੱਥੇ ਜਿਹੜੇ ਕਾਫੀ ਐਕਸੀਡੈਂਟ ਵੀ ਹੋਏ ਨੇ ਤੇ ਉਸ ਕਰਕੇ ਲੋਕਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਸੀ ਕਿ ਜਿਹੜਾ ਇਹ ਸੜਕ ਹੈ ਇਹਨੂੰ ਵਨ ਵੇ ਕੀਤਾ ਜਾਵੇ। ਫਿਲਹਾਲ ਜਿਹੜੀਆਂ ਤਸਵੀਰਾਂ ਨੇ, ਸੋ ਦੇਖ ਸਕਦੇ ਹੋ ਕਿ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ ਤੇ ਲਗਾਤਾਰ ਜਿਹੜਾ ਕੰਮ ਦੀ ਸਪੀਡ ਹੈ ਉਹ ਵੱਧਦੀ ਨਜ਼ਰ ਆ ਰਹੀ ਹੈ। ਸੋ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਕਲਾਰਾ ਮੋੜ ਤੋਂ ਲੈ ਕੇ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੱਕ ਜਿਹੜੀ ਇਹ ਸੜਕ ਹੈ ਡਬਲ ਹੋਣ ਜਾ ਰਹੀ ਹੈ। ਸੋ ਉਰੇ ਜਿਹੜੇ ਰਾਹਗੀਰ ਨੇ ਉਹਨਾਂ ਦੇ ਨਾਲ ਫਿਲਹਾਲ ਗੱਲਬਾਤ ਕਰਾਂਗੇ। ਸੋ ਠੇਕੇਦਾਰਾਂ ਦੇ ਵੱਲੋਂ ਲਗਾਤਾਰ ਜਿਹੜਾ ਕੰਮ ਹੈ ਪੂਰੀ ਮੁਹਿੰਮ ਦੇ ਨਾਲ ਕੀਤਾ ਜਾ ਰਿਹਾ ਤਾਂ ਕਿ ਇੱਥੇ ਜਿਹੜੇ ਰੋਡ ਦੇ ਨੁਕਸਾਨ ਨੇ ਉਹ ਬਹੁਤ ਹੁੰਦੇ ਨੇ। ਸੋ ਠੇਕੇਦਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਕੰਮ ਦਾ ਬਹਾਵ ਹੈ ਲਗਾਤਾਰ ਵੱਧਦਾ ਜਾ ਰਿਹਾ ਹੈ। ਹਾਂਜੀ ਠੇਕੇਦਾਰ ਜੀ, ਆ ਜਾਓ ਮਾੜਾ ਜਿਹਾ।
ਹਾਂਜੀ,
ਕਿੰਨੇ ਕਦੋਂ ਕੰਮ ਸ਼ੁਰੂ ਹੋਇਆ ਇਹ?
ਇਹ ਪਰਸੋਂ ਹੋਇਆ ਜੀ।
ਅੱਛਾ, ਤੇ ਕਿੰਨੇ ਕੁ ਦਿਨ 'ਚ ਕੰਮ ਖਤਮ ਹੋਣ ਦੀ ਸੰਭਾਵਨਾ ਹੈ?
ਹਾਂਜੀ, ਲੱਗ ਜੂਗਾ ਮਹੀਨਾ ਜੀ।
ਮਹੀਨਾ ਲੱਗ ਜੂਗਾ।
ਹਾਂ, ਮਹੀਨਾ ਲੱਗੇਗਾ।
ਤੇ ਕਿੱਦਾਂ ਕੰਮ ਦਾ ਲੋਕਾਂ ਦੇ ਵੱਲੋਂ ਕੋਈ ਦਿੱਕਤਾਂ ਬਹੁਤ ਹੁੰਦੀਆਂ ਸੀਗੀਆਂ ਪਹਿਲਾਂ?
ਨਾ, ਦਿੱਕਤ ਆਇਆ ਕਰਦੀ ਪਹਿਲਾਂ, ਹੁਣ ਤਾਂ ਦਿੱਕਤ ਮਰ ਜਾਏਗੀ।
ਕਿਵੇਂ ਲੱਗਦਾ ਇਹ ਜਿਹੜਾ ਸਰਕਾਰ ਨੇ ਉਪਰਾਲਾ ਕਰਿਆ ਇਹ?
ਬਹੁਤ ਵਧੀਆ, ਬਹੁਤ ਵਧੀਆ।
ਸੋ ਦੇਖ ਸਕਦੇ ਹੋ ਠੇਕੇਦਾਰਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕਰਿਆ ਹੈ ਕਿ ਜਿਹੜਾ ਇੱਥੇ ਜਿਹੜੇ ਐਕਸੀਡੈਂਟ ਹੁੰਦੇ ਸੀ ਉਹਨਾਂ ਦਾ ਬਚਾਅ ਹੋ ਸਕਦਾ ਹੈ, ਕਿਉਂਕਿ ਪਹਿਲਾਂ ਜਿਹੜੇ ਐਕਸੀਡੈਂਟ ਇਸ ਰੋਡ ਤੇ ਕਾਫੀ ਹੋਏ ਨੇ। ਤੇ ਸਾਡੀ ਜਿਹੜੀ ਪਬਲਿਕ ਸਮਾਣਾ ਨਿਊਜ਼ ਦੀ ਟੀਮ ਦੇ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀ ਕਿ ਇਹਨੂੰ ਜਿਹੜਾ ਵਨ ਵੇ ਕੀਤਾ ਜਾਵੇ। ਸੋ ਵਨ ਵੇ ਅੱਜ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੱਕ ਜਿਹੜੀ ਇਸ ਰੋਡ ਨੇ ਜਿਹੜਾ ਵਨ ਵੇ ਹੋ ਕੇ ਸ਼ੁਰੂ ਹੋਣਾ ਹੈ। ਫਿਲਹਾਲ ਜਿਹੜੇ ਰਾਹਗੀਰ ਵੀ ਨੇ ਗੱਲਬਾਤ ਕਰਾਂਗੇ। ਇੱਕ ਵਾਰ ਫਿਰ ਤੋਂ ਜਿਹੜੀਆਂ ਤਸਵੀਰਾਂ ਨੇ ਦੇਖ ਸਕਦੇ ਹੋ ਕਿ ਜਿਹੜਾ ਲਗਾਤਾਰ ਜਿਹੜਾ ਕੰਮ ਹੈ ਸ਼ੁਰੂ ਹੋ ਚੁੱਕਿਆ ਤੇ ਇਹਨੂੰ ਜਿਹੜਾ ਟੱਕ ਲਾ ਲਾ ਕੇ ਸੜਕ ਨੂੰ ਜਿਹੜਾ ਵਨ ਵੇ ਕੀਤਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਇਸ ਰੋਡ ਦੇ ਵਿੱਚ ਜਿਹੜੇ ਨੇ ਇੱਥੇ ਗਮਲੇ ਵਗੈਰਾ ਲੱਗਣੇ ਨੇ ਤਾਂ ਕਿ ਹਰ ਇੱਕ ਪਾਸੇ ਹਰਿਆਲੀ ਵੀ ਹੋਵੇ ਤੇ ਦੂਜੇ ਪਾਸੇ ਜਿਹੜਾ ਆਣ ਲੱਗੇ ਲੋਕਾਂ ਨੂੰ ਜਿਹੜਾ ਗ੍ਰੀਨ ਜਿਹੜਾ ਵਿਊ ਹੈ ਉਹ ਵੀ ਦਿਖਦਾ ਜਾਵੇ। ਸੋ ਹੁਣ ਰਾਹਗੀਰਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਵੀ ਕੀ ਕਹਿਣਾ, ਉਹਨਾਂ ਨੂੰ ਕਿੱਦਾਂ ਲੱਗਿਆ ਜਿਹੜਾ ਸਰਕਾਰ ਦਾ ਇਹ ਉਪਰਾਲਾ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪ੍ਰਭਦੀਪ ਸਿੰਘ ਹੈ।
ਪ੍ਰਭਦੀਪ ਸਿੰਘ ਹੈ।
ਹਾਂਜੀ।
ਕਿੱਦਾਂ ਲੱਗਿਆ ਇਹ ਜਿਹੜਾ ਸਰਕਾਰ ਦੇ ਵੱਲੋਂ ਜਿਹੜਾ ਵਨ ਵੇ ਨੂੰ ਕਰਿਆ ਰੋਡ ਨੂੰ?
ਇਹ ਸਰਕਾਰ ਨੇ ਬਹੁਤ ਵਧੀਆ ਕਰਿਆ ਵੀਰ ਜੀ। ਇੱਥੇ ਐਕਸੀਡੈਂਟ ਵਗੈਰਾ ਬਹੁਤ ਹੁੰਦੇ ਸੀਗੇ, ਵਨ ਵੇ ਹੋਇਆ। ਕੁਛ ਮੰਡੀ ਆ ਗਈ, ਮੰਡੀ 'ਚ ਜਦੋਂ ਅਗਲਾ ਟਰਨ ਕਰਦਾ ਸੀਗਾ, ਅਗਲਾ ਪਿੱਛੇ ਦੇਖਦਾ ਨਹੀਂ ਸੀ ਬੈਕ ਸਾਈਡ, ਬਹੁਤ ਐਕਸੀਡੈਂਟ ਹੁੰਦਾ ਸੀ।
ਹੂੰ
ਹਰ ਸਾਲ ਹੀ ਐਕਸੀਡੈਂਟ ਤਾਂ ਹਰ ਸਾਲ ਹੀ ਹੁੰਦੇ ਸੀ ਮੰਡੀ ਕਰਕੇ ਵੀਰ ਜੀ। ਤੇ ਬਹੁਤ ਵਧੀਆ ਕਰਿਆ ਸਰਕਾਰ ਨੇ।
ਤੇ ਕੀ ਕਹੋਗੇ ਲੋਕਾਂ ਨੂੰ ਹੁਣ ਵੀ ਜਿਹੜਾ?
ਨਹੀਂ, ਲੋਕਾਂ ਨੂੰ ਕਹਿੰਦਾ ਬਹੁਤ ਵਧੀਆ ਕਰਿਆ ਸਰਕਾਰ ਨੇ। ਉਹ ਮਾੜਾ ਕਿ ਸੁਣ ਕੇ ਆਇਆ ਵੀ ਦਰਖਤ ਰੁੱਖ ਵੀ ਨਾਲ ਲਾਉਣਗੇ, ਮੰਡੀ ਦੇ ਹਰਿਆਲੀ ਵਗੈਰਾ ਵੀ ਹੋ ਜੂਗੀ, ਛਾਂ ਛੂੰ ਵਗੈਰਾ ਬਹੁਤ ਵਧੀਆ ਹੋ ਰਿਹਾ ਵੀਰ ਜੀ।
ਸੋ ਦੇਖ ਸਕਦੇ ਲੋਕਾਂ ਦੇ ਵੱਲੋਂ ਵੀ ਕਿੱਥੇ ਨਾ ਕਿੱਥੇ ਜਿਹੜਾ ਸਰਕਾਰ ਦਾ ਇਹ ਸ਼ਲਾਘਾਯੋਗ ਕਦਮ ਦੱਸਿਆ ਜਾ ਰਿਹਾ ਕਿ ਜਿਹੜਾ ਇੱਕ ਤਾਂ ਜਿਹੜਾ ਵਨ ਵੇ ਕਰਿਆ ਤੇ ਦੂਜੇ ਪਾਸੇ ਜਿਹੜੇ ਵਿੱਚ ਜਿਹੜੇ ਦਰਖਤ ਲਗਾ ਕੇ ਲੋਕਾਂ ਨੂੰ ਜਿਹੜੀ ਹਰਿਆਲੀ ਦਿੱਤੀ ਜਾਣੀ ਹੈ, ਤਾਂ ਕਿ ਜਿਹੜਾ ਆਣ ਲੱਗੇ ਤੇ ਜਾਣ ਲੱਗੇ ਜਿਹੜਾ ਧੁੱਪ ਦਾ ਸਾਹਮਣਾ ਨਾ ਕਰਨਾ ਪਵੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ ਨਿਊਜ਼।